ਦੀ ਖਿੱਚਾ ਕੀਤੀ ਜਾ ਰਹੀ ਹੈ, ਕੌਣ ਬੰਦੇ ਸੀ, ਕਿਸ ਤਰ੍ਹਾਂ ਦੀ ਕਾਰਵਾਈ ਪੁਲਿਸ ਦੀ ਉਹ ਬਣਾ ਰਹੀ ਹੈ?
ਇਹ ਜੀ ਕੱਲ੍ਹ ਸਾਨੂੰ ਇੱਕ ਜਸਪਾਲ ਸਿੰਘ ਹੈ, ਵੈਟਰਨਰੀ ਡਾਕਟਰ ਰਿਟਾਇਰ, ਉਹਨਾਂ ਵੱਲੋਂ ਇੱਕ ਕੰਪਲੇਂਟ ਹਾਸਲ ਹੋਈ ਸੀਗੀ, ਜਿਹਦੇ 'ਤੇ ਅਸੀਂ ਕਾਰਵਾਈ ਕਰਦੇ ਹੋਏ ਤੇ ਤਿੰਨ ਦੋਸ਼ੀ ਸੀਗੇ, ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਜੀ ਤੇ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ ਤੇ ਅ- ਅਗਲੀ ਕਾਰਵਾਈ ਕਰ ਰਹੇ ਹਾਂ।
ਸਰ, ਕੋਈ ਬੈਕਗ੍ਰਾਉਂਡ ਇਹਨਾਂ ਬੰਦਿਆਂ ਦਾ, ਕ੍ਰਿਮੀਨਲ ਨੇ ਜਾਂ ਨਸ਼ੇੜੀ ਨੇ, ਕੁਛ ਹੁਣ ਤੱਕ ਪਤਾ ਲੱਗਿਆ?
ਇਹਨਾਂ ਨੂੰ ਜੀ ਅੱਜ ਗ੍ਰਿਫਤਾਰ ਕਰਕੇ ਅਸੀਂ ਕੱਲ੍ਹ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕਰਾਂਗੇ ਤੇ ਦੌਰਾਨੇ ਇਨਵੈਸਟੀਗੇਸ਼ਨ ਅਸੀਂ ਚੈੱਕ ਕਰਾਂਗੇ ਵੀ ਇਹਨਾਂ ਤੇ ਕੋਈ ਹੋਰ ਐਫ ਆਈ ਆਰ ਦਰਜ ਹੈ ਜਾਂ ਨਹੀਂ ਹੈ, ਕ੍ਰਿਮੀਨਲ ਰਿਕਾਰਡ ਕੀ ਹੈ, ਉਹ ਚੈੱਕ ਕਰਕੇ ਅਗਲੀ ਕਾਰਵਾਈ ਅਸੀਂ ਅਮਲ ਵਿੱਚ ਲਿਆਵਾਂਗੇ।
ਸੀਸੀਟੀਵੀ ਕਿੰਨੀ ਕੁ ਹੈਲਪਫੁਲ ਹੋਈ ਪੁਲਿਸ ਵਾਸਤੇ, ਜਿਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਗਿਆ, ਬੰਦੇ ਨੂੰ ਕਿੱਥੇ ਰਹੇ ਘੁੰਮ ਰਹੇ?
ਹਾਂਜੀ, ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਹੀ ਅਸੀਂ ਇਹ ਦੋਸ਼ੀਆਂ ਨੂੰ ਟਰੇਸ ਕੀਤਾ ਜੀ। ਤੇ ਉਸੇ ਦੇ ਤਰ੍ਹਾਂ ਹੀ ਅਸੀਂ ਅੱਗੇ ਵੀ ਰਿਕੁਐਸਟ ਕਰ ਰਹੇ ਹਾਂ ਲੋਕਾਂ ਨੂੰ ਵੀ ਵੱਧ ਤੋਂ ਵੱਧ ਜੇ ਕਿਤੇ ਹੋ ਸਕੇ ਤਾਂ ਆਪੋ ਆਪਣੇ ਸੀਸੀਟੀਵੀ ਕੈਮਰੇ ਜੋ ਰੋਡ ਨੂੰ ਕਵਰ ਕਰਦੇ ਉਹਨੂੰ ਲਵਾਏ ਜਾਣ, ਤਾਂ ਕਿ ਮੁਕੱਦਮੇ ਜਿਹੜੇ ਹੈ ਕੋਈ ਦਰਜ ਹੁੰਦੇ ਆ ਲੁੱਟ ਖੋਹ ਦੇ, ਉਹ ਜਲਦੀ ਟਰੇਸ ਹੋ ਸਕਣ।
ਉਮਰ ਸਰ ਆਰੋਪੀਆਂ ਦੀ ਕਿੰਨੀ ਕੁ, ਯੰਗ ਹੀ ਲੱਗ ਰਹੇ ਨੇ?
ਹਾਂਜੀ, ਇਹ ਸਾਰੇ ਛੋਟੀ ਉਮਰ ਦੇ ਆ, ਚੌਵੀ ਸਾਲ ਦਾ ਕੋਈ, ਤੇਈ ਸਾਲ ਦਾ ਕੋਈ, ਅਠਾਰਾਂ ਕੁ ਸਾਲ ਦਾ।